ਤਾਂ ਜੀ ਇੱਥੇ ਬੈਠਿਆਂ ਨੂੰ ਅੱਜ ਹੋ ਗਏ 47 ਦਿਨ, ਠੀਕ ਹੈ ਜੀ। ਸਾਡੇ ਕਹੇ ਤਾਂ ਹਾਲੇ ਤੱਕ ਇੱਥੇ ਕੋਈ ਉੱਪੜਿਆ ਨਹੀਂ ਤੇ 39 ਦਿਨਾਂ ਬਾਅਦ ਉੱਪੜੇ ਸੀਗੇ ਸੈਂਪਲ ਭਰਨ ਵਾਸਤੇ, ਉਹ ਵੀ ਚੰਗੀ ਤਰ੍ਹਾਂ ਸੈਂਪਲ ਨਹੀਂ ਭਰ ਕੇ ਲਗੇ, ਇੱਕ ਥਾਂ ਭਰ ਕੇ ਲਗਏ ਆ। ਇੱਧਰ ਸੇਠ ਨੇ ਅੱਜ 5 ਮਿੰਟ ਪਹਿਲਾਂ ਹੀ ਕੰਪਲੀਟ ਕੀਤੀ ਹੈ, ਠੀਕ ਹੈ, ਤੇ ਸਾਡਾ ਸਾਰਾ ਕੁਝ ਚੈੱਕ ਕਰਨਾ ਕਿ ਵੀ ਟਰਾਂਸਫਾਰਮ ਤੋਂ ਕੁੰਡੀ ਲੱਗੀ ਹੈ ਕਿ ਨਹੀਂ ਲੱਗੀ ਹੈ। ਧੱਕਾ ਦੇਖੋ, ਆ ਇੱਥੇ ਸਾਹਮਣੇ ਜਨਰੇਟਰ ਲੱਗੇ ਪਏ ਸਾਡੇ, ਠੀਕ ਹੈ, ਰਾਤ ਨੂੰ ਚਲਾਉਂਦੇ ਆ। ਚਲੋ ਸਾਡੇ ਤਾਂ ਲੋਕਲ ਮੁਲਾਜ਼ਮ, ਇਹਨਾਂ ਦੀ ਮਜਬੂਰੀ ਹੈ, ਇਹਨਾਂ ਨੂੰ ਆਉਣਾ ਪੈਂਦਾ ਹੈ। ਪਰ ਦੇਖੋ ਕਿੱਥੋਂ ਕਿੱਥੋਂ ਤੱਕ ਉਹ ਹੋਇਆ ਪਿਆ ਯਾਰ, ਕੋਈ ਸੁਣਵਾਈ ਨਹੀਂ ਸਾਡੀ। ਉਹ 5 ਮਿੰਟ ਪਹਿਲਾਂ, 5 ਮਿੰਟਾਂ 'ਚ ਉਹ ਕਰਦਾ, ਉਹ ਨਾਲ ਦੀ ਨਾਲ ਪ੍ਰਸ਼ਾਸਨ ਆ ਸਾਡੇ ਸਿਰ ਤੇ ਖੜੇ।
ਨਹੀਂ ਕਹਿੰਦੇ ਜੀ ਆਪਾਂ ਤਾਂ ਐਸਡੀ ਸਾਹਿਬ ਨੂੰ ਤਾਂ ਕੀ ਕਹਿਣਾ।
ਠੀਕ ਹੈ, ਦੇਖੋ ਇੱਕ ਇਹ ਸਾਡੇ ਤਰਾਸਦੀ ਹੈ ਲੋਕਾਂ ਦੀ, ਠੀਕ ਆ। ਉਹਦਾ ਗੰਦਮੰਦ ਸਾਡੀਆਂ ਫਸਲਾਂ ਦੇ ਵਿੱਚ ਆਉਂਦਾ ਹੈ, ਕੋਈ ਕਾਰਵਾਈ ਨਹੀਂ, ਠੀਕ ਹੈ। ਉਹਦੇ ਆ ਦੇਖੋ, ਤੁਹਾਨੂੰ ਮੈਂ ਕੈਮੀਕਲ ਅੱਗੇ ਦਿਖਾਉਂਦਾ, ਆਹ ਸਾਰੇ ਨਰਮੇ 'ਚ ਪਿਆ, ਆਹ ਨਰਮੇ ਦੇ ਵਿੱਚ ਪਿਆ ਸਾਰਾ ਕੈਮੀਕਲ ਉਹਦਾ, ਠੀਕ ਹੈ। ਅੱਜ ਸਾਡੇ ਇੱਥੇ ਲੋਕਲ ਬਿਜਲੀ ਮਹਿਕਮਾ ਉਹਨਾਂ ਰੇਡ ਮਾਰਨ ਭੇਜਤਾ ਵੀ ਤੁਹਾਡੀ ਉੱਥੇ ਟਰਾਂਸਫਾਰਮ ਤੋਂ ਕੁੰਡੀ ਲੱਗੀ ਹੋਈ ਹੈ, ਜਦ ਕਿ ਸਾਡੇ ਜਨਰੇਟਰ ਚੱਲਦੇ ਆ। ਠੀਕ ਹੈ ਜੀ, ਆਹ ਜਨਰੇਟਰਾਂ ਸਾਹਮਣੇ ਇੱਧਰ ਲੱਗਿਆ ਹੋਇਆ, ਦੇਖੋ ਇੱਧਰ। ਸੀਐਮ ਸਾਹਿਬ, ਇਦੋਂ ਵੱਧ ਕੋਈ ਧੱਕਾ ਹੋਰ ਹੋ ਸਕਦਾ ਸਾਡੇ ਨਾਲ ਜਾਂ ਹੋਰ ਕਰਾ ਸਕਦੇ ਹੋ? ਹੁਣ ਤਾਂ ਮੱਤ ਕੇ ਬੈਠੇ ਆ, ਨਾ ਕੋਈ ਪਰਚਿਆਂ ਤੋਂ, ਨਾ ਜੇਲ੍ਹਾਂ ਤੋਂ, ਨਾ ਨਫੇ ਨੁਕਸਾਨ ਤੋਂ। ਨਫਾ ਨੁਕਸਾਨ ਇਦੋਂ ਵੱਡਾ ਮੇਰਾ ਸਾਡਾ ਕੀ ਹੋ ਜਾਊਗਾ ਪਿੰਡ ਦਾ, ਜਿਨ੍ਹਾਂ ਨੂੰ ਘਰ ਛੱਡਣੇ ਪੈ ਜਾਣ। ਇਹ ਸਾਰੇ ਢਾਣੀਆਂ ਵਾਲੇ ਇਹ ਸਾਰੇ ਘਰ ਛੱਡਣ ਨੂੰ ਤਿਆਰ ਆ, ਜਿਹੜੇ ਪਿੰਡ ਬੈਠੇ ਉਰੇ ਫਿਰਨੀ ਤੇ ਉਹ ਘਰ ਛੱਡਣ ਨੂੰ ਤਿਆਰ ਆ, ਵੀ ਕਿੱਧਰ ਜਾਈਏ ਦੱਸੋ? ਕੋਈ ਸੁਣਵਾਈ ਨਹੀਂ ਸਾਡੀ ਯਾਰ।
ਇੱਥੇ ਕਿਹੜਾ ਸ਼ੌਂਕ ਨਾਲ ਬੈਠੇ ਆ, ਮਜਬੂਰੀ ਆ ਤਾਂ ਬੈਠੇ ਆ।
ਮਿੰਟਾਂ ਦੇ ਵਿੱਚ ਇੱਥੇ ਪ੍ਰਸ਼ਾਸਨ ਆ ਗਿਆ। ਇੱਕ 5 ਮਿੰਟ ਪਹਿਲਾਂ ਬੰਦੇ ਨੇ ਕੰਪਲੇਂਟ ਕੀਤੀ ਆ, 5 ਮਿੰਟਾਂ 'ਚ ਟੀਮ ਪਹੁੰਚ ਗਈ। ਸਾਨੂੰ ਅੱਜ 47 ਦਿਨ ਹੋ ਗਏ, ਸਾਡੀ ਕਿਸੇ ਨੇ ਆ ਕੇ ਸਾਰ ਹੀ ਨਹੀਂ ਲਈ ਯਾਰ। ਸਾਡੇ ਘਰ ਗਲਤ ਪਏ, ਲਿਆਓ ਜੇਸੀਬੀਆਂ ਢਾਹ ਦੋ, ਗੋਲੀ ਮਰਵਾ ਦੋ ਸਾਡੇ। ਇਹ ਹੁਣ ਧੱਕਾ ਸੀਐਮ ਸਾਹਿਬ, ਚਲੋ ਠੀਕ ਹੈ, ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਰਹਿਣੀ ਰਹੇ ਪਹਿਲਾਂ ਵਾਲੇ ਵੀ ਤਾਂ ਰਹੀਆਂ ਰਹੀਆਂ ਇਹਨਾਂ ਦੀਆਂ, ਇਹ ਵੀ ਤੁਹਾਡੀ ਵੀ ਨਹੀਂ ਰਹਿਣੀ। ਥੋੜਾ ਜਿਹਾ ਧਿਆਨ ਦਿਓ ਤਾਂ ਇੰਨਾ ਧੱਕਾ ਨਾ ਕਰੋ। ਬਹੁਤ ਜ਼ਿਆਦਾ ਧੱਕਾ ਹੈ। ਤੁਸੀਂ ਉਹ ਦੌਰ ਦੁਬਾਰੇ ਲਿਆਉਣਾ ਚਾਹੁੰਦੇ ਹੋ ਜਿਹੜਾ ਖਾੜਕੂਬਾਦ ਵਾਲਾ ਪਹਿਲਾਂ ਸੀਗਾ, ਉਹ ਨਾ ਬਣਾਓ ਸਾਨੂੰ, ਮਜਬੂਰ ਨਾ ਕਰੋ ਸਾਨੂੰ। ਹੱਥ ਜੋੜਦੇ ਆ, ਝੋਲੀ ਅੜਦੇ ਆ ਲੋਕੋ, ਸਾਥ ਦਿਓ ਹੁਣ ਤਾਂ ਦਿਓ। ਕਦੋਂ ਦਿਓਗੇ ਯਾਰ, ਕਦੋਂ ਦਿਓਗੇ, ਕਦੋਂ ਸਾਥ ਦਿਓਗੇ ਯਾਰ ਸਾਡਾ ਤੁਸੀਂ? ਆਸੇ ਪਾਸੇ ਦੇ ਪਿੰਡਾਂ ਵਾਲੇ ਕਾ ਝੋਲੀ ਅੜਦਾ, ਠੀਕ ਹੈ, ਝੋਲੀ ਅੜਦਾ ਮੈਂ ਯਾਰ, ਸਾਥ ਦਿਓ ਸਾਡਾ ਯਾਰ, ਕਮਾਲ ਕਰੀ ਜਾਂਦੇ ਹੋ। ਜਮੇ ਸਰ ਗਿਆ ਯਾਰ, ਅਸੀਂ ਕਿੱਥੇ ਨਹੀਂ ਖੜੇ ਜਾ ਕੇ, ਹਰ ਇੱਕ ਥਾਂ ਤੇ ਖੜਦੇ ਰਹੇ ਲੋਕਾਂ ਨਾਲ। ਜੇ ਹੁਣ ਆਪਦੇ ਪਿੰਡ ਦਾ ਅੱਗਾ ਲੈ ਲਈਏ ਤਾਂ ਯਾਰ ਮਾੜਾ ਹੋ ਗਿਆ। ਪਿੰਡ ਦੇ ਨੇ ਸਰਪੰਚ ਬਣਾਏ ਸੀ, ਕਾਹਦੇ ਵਾਸਤੇ ਬਣਾਏ ਆ ਬਈ? ਇਸੇ ਵਾਸਤੇ ਬਣਾਏ ਵੀ ਪਿੰਡ ਦਾ ਅੱਗਾ ਲਓ ਜਾ ਕੇ। ਅੱਗੇ ਬੈਠੇ ਤਾਂ ਹੁਣ ਮਾੜੇ ਹੋ ਗਏ ਵੀ ਇਹ ਤਾਂ ਇਕੱਲਾ ਹੀ ਬੋਲੀ ਜਾਂਦਾ। ਪਿੰਡ ਦਿਆਂ ਨੇ ਕਿਹਾ ਬੋਲ, ਫੇਰ ਬੋਲਦੇ ਆ। ਆਹ ਸਾਰਾ ਪਿੰਡ ਨਾਲ ਖੜਾ ਹੈ। ਰਾਤ ਨੂੰ 150 ਬੰਦਾ ਰਾਤ ਨੂੰ ਹੁੰਦਾ ਹੈ। ਸਾਡਾ ਮੌਜੂਦਾ ਸਰਪੰਚ ਆ ਖੜਾ ਹੈ, ਮੈਥੋਂ ਪੁਰਾਣਾ ਸਰਪੰਚ ਉਹ ਖੜਾ ਹੈ। ਸਾਨੂੰ ਉਹ ਨਾ ਬਣਾਓ, ਅਸੀਂ ਤੁਹਾਨੂੰ ਹੁਣ ਤਾਂ ਹੱਥ ਜੋੜ ਕੇ ਕਹਿੰਦੇ ਆ, ਉਹ ਨਾ ਬਣਾਓ ਜਿਹੜੇ ਅਸੀਂ ਪਹਿਲਾਂ ਸੀਗੇ।
ਉਹ ਨਾ ਬਣਾਓ ਸਾਨੂੰ, ਹੱਥ ਜੋੜਦੇ ਅਸੀਂ ਹੱਥ, ਠੀਕ ਹੈ ਨਾ? ਜਿਹੜਾ ਅਸੀਂ 84 ਦਾ ਦੌਰ ਪਹਿਲਾਂ ਦੇਖ ਕੇ ਗਏ ਨਾ, ਸਾਡੇ ਤੇ ਮੁੜ ਕੇ ਨਾ ਲਿਆਓ। ਫੇਰ ਕਹਿੰਦੇ ਆ ਵੀ ਇਹ ਖਾੜਕੂ ਬਣਦੇ ਆ ਜਾਂ ਅੱਤਵਾਦੀ ਬਣਦੇ ਆ। ਹੋਰ ਸਾਡੇ ਕੋਲ ਕੋਈ ਚਾਰਾ ਨਹੀਂ, ਇੰਨਾ ਧੱਕਾ ਨਾ ਕਰੋ। ਹੱਥ ਜੋੜਦੇ ਆ ਸੀਐਮ ਸਾਹਿਬ, ਝੋਲੀ ਅੜਦੇ ਆ, ਥੋੜੀ ਤਾਂ ਸੁਣੋ। ਗੰਦ ਪਾਈ ਜਾਂਦਾ ਰੋਜ਼, 48 ਟਨ ਟਾਇਰ ਫੂਕਦਾ ਯਾਰ, ਸਾਡੀ ਸੁਣਵਾਈ ਨਹੀਂ, ਸਾਡੇ ਬੱਚਿਆਂ ਨੂੰ ਖੁਰਕ ਪਈ ਜਾਂਦੀ ਹੈ। ਇੰਨਾ ਧੱਕਾ ਨਾ ਕਰੋ। ਅੱਜ ਹੀ ਸੇਠ ਨੇ 15 ਮਿੰਟ ਪਹਿਲਾਂ ਕੰਪਲੇਂਟ ਦਿੱਤੀ ਹੈ ਜੀ, ਅਖੇ ਉਹ ਤਾਂ ਉੱਥੇ ਕੁੰਡੀ ਲਾਉਂਦੇ ਆ। ਹੁਣ ਦੱਸ ਦੋ ਸਾਡੇ ਤੇ ਕਿਹੜੀ ਕੁੰਡੀ ਲੱਗੀ ਹੈ? ਕੋਈ ਜੇ ਲਾ ਵੀ ਲਾਵਾਂਗੇ, ਕੋਈ ਸ਼ੌਕ ਨਾਲ ਨਹੀਂ ਬੈਠੇ, ਠੀਕ ਹੈ? ਕੋਈ ਇੱਥੇ ਘਰ ਨਹੀਂ, ਅਸੀਂ ਏਸੀ ਨਹੀਂ ਚਲਾਉਂਦੇ।
ਦਿੱਲੀ, ਜਿਹੜੀ ਦਿੱਲੀ ਸਰਕਾਰ ਚ ਅਸੀਂ ਧਰਨਾ ਦਿੱਤਾ ਸੀ, ਕਿਹੜਾ ਮੀਟਰ ਉੱਥੇ ਅਪਲਾਈ ਕਰਕੇ ਬੈਠੇ ਸੀਗੇ। ਉੱਥੇ ਵੀ ਦਿੱਲੀ ਸਰਕਾਰ ਨੇ, ਹਰਿਆਣਾ ਸਰਕਾਰ ਨੇ ਸਾਨੂੰ ਮੀਟਰਾਂ ਤੇ ਬਿਜਲੀ, ਪਾਣੀ, ਲੈਟਰੀਨਾਂ ਦਾ ਪ੍ਰਬੰਧ ਕਰਕੇ ਦਿੱਤਾ ਹੈ। ਤੇ ਪੰਜਾਬ ਸਰਕਾਰ ਭਗਵੰਤ ਮਾਨ ਦੀ ਇਹ ਕਹਿੰਦੇ ਅਸੀਂ ਤੁਹਾਨੂੰ ਕੁਝ ਦੇਣਾ ਹੀ ਨਹੀਂ।
ਉਹ ਯਾਰ ਸਾਡੇ ਖੇਤ, ਸਾਡੇ ਘਰ, ਸਾਡੀਆਂ ਸੜਕਾਂ, ਪੈਸੇ ਕਮਾਉਣੇ ਇਕੱਲੇ ਉਹ।
ਵੀ ਕੰਪਲੇਂਟ ਹੈ।
ਜਦੋਂ ਇੰਡਸਟਰੀ ਹੈ ਨਹੀਂ ਸੀ ਕਮਾਲੂ ਚੋਦੇ, ਕਿਹੜਾ ਅਸੀਂ ਭੁੱਖੇ ਮਰਦੇ ਸੀ? ਜਦ ਆਹ ਇੰਡਸਟਰੀ ਹੈ ਨਹੀਂ ਸੀ, ਆਹ ਹੈਗੇ ਆ, ਹੋਰ ਹੈਗੇ ਆ ਬਥੇਰੇ, ਕਦੇ ਕਿਸੇ ਦੇ ਬੋਲੇ ਨਹੀਂ। ਇਹ ਧੱਕਾ ਨਾ ਕਰੋ। ਹੁਣ ਵੀ ਅਸੀਂ ਕਹਿੰਦੇ ਆ, ਸਾਨੂੰ ਤੁਸੀਂ ਮਜਬੂਰ ਨਾ ਕਰੋ ਉੱਠਣ ਤੇ। ਜੇ ਅਸੀਂ ਇੱਕ ਵਾਰੀ ਖੜੇ ਹੋ ਗਏ ਨਾ, ਫਿਰ ਸਾਨੂੰ ਤੁਸੀਂ ਪਤਾ ਚੱਤਾ ਕਣਕ ਸਾਡੇ ਲਈ ਜੇਲ੍ਹਾਂ ਦੇ ਰਾਹ ਖੁੱਲੇ ਆ, ਸਾਨੂੰ ਪਤਾ, ਸਾਨੂੰ ਉੱਥੇ ਹੀ ਰੱਖਣਾ ਤੁਸੀਂ। ਪਰ ਹੱਥ ਜੋੜਦੇ ਆ, ਉੱਥੋਂ ਤੱਕ ਨਾ ਲੈ ਕੇ ਜਾਓ। ਹੱਥ ਜੋੜਦੇ ਤੁਹਾਡੇ ਆਸੇ ਪਾਸੇ ਪਿੰਡ ਵਾਲਿਆਂ ਨੂੰ ਵੀ ਬੇਨਤੀ ਹੈ, 6 ਤਰੀਕ ਨੂੰ ਚੱਕਾ ਜਾਮ ਕੀਤਾ ਹੈ ਜੱਜਲ, ਉੱਥੇ ਸਾਡਾ ਸਾਥ ਦਿਓ। ਹੱਥ ਬੰਨ੍ਹਦੇ ਤੁਹਾਡੇ ਅੱਗੇ ਪਿੰਡ ਵਾਲੇ, ਆਸੇ ਪਾਸੇ ਵਾਲੇ ਝੋਲੀ ਅੜਦੇ ਆ, ਪੰਚਾਇਤੋਂ ਆਓ, ਸਾਡਾ ਸਾਥ ਦਿਓ। ਬਹੁਤ ਧੱਕਾ ਕਰ ਰਹੇ ਆ। ਉਹਦੀ ਤਾਂ 5 ਮਿੰਟਾਂ 'ਚ ਸੁਣਵਾਈ ਹੁੰਦੀ ਹੈ, ਸਾਡੀ 47ਵੇਂ ਦਿਨ ਵੀ ਸੁਣਵਾਈ ਨਹੀਂ। ਧੰਨਵਾਦ ਬਾਈ।